ਅੱਠ ਸਾਲ ਦਾ ਮਾਸੂਮ ਸਰਦਾਰ ਜਵਾਕ, ਜਿਸ ਦੀ ਬੀਤੇ ਦਿਨੀ ਬੱਸ ਅੱਡੇ ਦੇ ਅੰਦਰੋਂ ਹੀ ਮ੍ਰਿਤਕ ਦੇਹ ਮਿਲੀ ਸੀ, ਇਸ ਨੂੰ ਲੈ ਕੇ ਵੱਡੇ ਖੁਲਾਸੇ ਹੋ ਰਹੇ ਨੇ। ਇਸ ਦੇ ਵਿੱਚ ਪਤਾ ਲੱਗਿਆ ਕਿ ਕਿਸੇ ਹੋਰ ਦੇ ਵੱਲੋਂ ਨਹੀਂ, ਸਗੋਂ ਪਰਿਵਾਰਕ ਮੈਂਬਰਾਂ ਦੇ ਵੱਲੋਂ ਹੀ ਬੱਚੇ ਨੂੰ ਖਤਮ ਕੀਤਾ ਗਿਆ ਹੈ। ਵੱਡੇ ਇਲਜ਼ਾਮ ਸਿੱਧੇ ਤੌਰ ਤੇ ਮਾਂ ਤੇ ਲਗਾਏ ਗਏ ਨੇ। ਦੋ ਪਰਿਵਾਰਾਂ ਦੇ ਵਿੱਚ ਆਪਸੀ ਕਲੇਸ਼ ਅਤੇ ਬੀਤੇ ਚਾਰ ਕੁ ਦਿਨ ਪਹਿਲਾਂ ਹੀ ਇਹ ਪਰਿਵਾਰ ਅੱਡ ਹੋਇਆ ਹੈ ਤੇ ਅੱਜ ਅੱਠ ਸਾਲਾ ਬੱਚੇ ਦੀ ਮ੍ਰਿਤਕ ਦੇਹ ਮਿਲਣ ਤੋਂ ਬਾਅਦ ਸਾਰਾ ਪਰਿਵਾਰ ਡੂੰਘੇ ਸਦਮੇ ਦੇ ਵਿੱਚ ਹੈ। ਇਸ ਮੌਕੇ ਤੇ ਇਸ ਮਾਸੂਮ ਬੱਚੇ ਦੇ ਚਾਚੇ ਅਮਨਦੀਪ ਸਿੰਘ ਦੇ ਵੱਲੋਂ ਦੱਸਿਆ ਗਿਆ ਕਿ ਅਗਮ ਸਾਡਾ ਪੁੱਤ ਸੀ ਅਤੇ ਮੈਂ ਇਸ ਨੂੰ ਆਪਣੇ ਹੱਥੀਂ ਪਾਲਿਆ ਹੈ। ਅੱਠ ਸਾਲ ਦਾ ਅਗਮਜੋਤ, ਜਿਸ ਦੀ ਮ੍ਰਿਤਕ ਦੇਹ ਬੱਸ ਅੱਡੇ ਤੋਂ ਮਿਲੀ, ਤਾਂ ਉਹ ਫੋਟੋ ਦੇਖ-ਦੇਖ ਕੇ ਹੈਰਾਨ ਹੁੰਦੇ ਰਹੇ ਕਿ ਸਾਡੇ ਪੁੱਤ ਨਾਲ ਇੰਜ ਕਿਸਨੇ ਕਰ ਦਿੱਤਾ। ਇਸ ਤੋਂ ਬਾਅਦ ਜਦੋਂ ਉਸ ਦੀ ਮਾਂ ਨੂੰ ਫੋਨ ਲਗਾਇਆ ਜਾਂਦਾ ਹੈ ਤਾਂ ਮਾਂ ਇਹੀ ਆਖਦੀ ਹੈ ਕਿ ਉਹ ਬੱਚਾ ਆਪਣਾ ਨਹੀਂ, ਵਾਰ-ਵਾਰ ਝੂਠ ਬੋਲਦੀ ਰਹੀ। ਇੰਨਾ ਹੀ ਨਹੀਂ, ਜਦੋਂ ਉਸ ਦੀ ਸੱਸ ਉਸ ਨੂੰ ਪੁੱਛਣ ਜਾਂਦੀ ਹੈ ਤਾਂ ਉਸ ਦੇ ਕੋਲ ਵੀ ਸਰੇਆਮ ਝੂਠ ਬੋਲਿਆ ਗਿਆ ਕਿ ਉਹ ਬੱਚਾ ਕੋਈ ਹੋਰ ਹੈ, ਆਪਣਾ ਅਗਮ ਬਿਲਕੁਲ ਠੀਕ ਠਾਕ ਹੈ ਅਤੇ ਉਹ ਆਪਣੇ ਨਾਨਕੇ ਘਰ ਹੈ। ਮਾਨਸਾ ਬੱਸ ਅੱਡੇ ਤੇ ਮ੍ਰਿਤਕ ਦੇਹ ਮਿਲੀ ਸੀ ਅਤੇ ਉੱਥੇ ਲੋਕਾਂ ਦੇ ਵਿੱਚ ਅਫਰਾ ਤਫਰੀ ਮਚ ਗਈ ਸੀ। ਇੰਨੀ ਭੀੜ ਦੇ ਵਿੱਚ ਕੁਝ ਜਾਣੇ ਆਉਂਦੇ ਨੇ ਅਤੇ ਮ੍ਰਿਤਕ ਦੇਹ ਨੂੰ ਉੱਥੇ ਛੱਡ ਕੇ ਫਰਾਰ ਹੋ ਜਾਂਦੇ ਨੇ। ਇਸ ਤੋਂ ਬਾਅਦ ਪੁਲਿਸ ਨੇ ਛਾਣਬੀਣ ਕੀਤੀ ਹੈ। ਮ੍ਰਿਤਕ ਦੇਹ ਰੱਖ ਕੇ ਫਰਾਰ ਹੋਣ ਵਾਲਾ ਕੋਈ ਹੋਰ ਨਹੀਂ, ਸਗੋਂ ਉਸ ਦੀ ਮਾਂ ਦੱਸੀ ਜਾ ਰਹੀ ਹੈ। ਜੈਸਮੀਨ ਇਸ ਮੁੰਡੇ ਦੀ ਮਾਂ ਦਾ ਨਾਮ ਹੈ। ਅੱਠ ਸਾਲ ਦੇ ਮਾਸੂਮ ਬੱਚੇ ਦੀ ਮਾਂ ਜੈਸਮੀਨ ਅਤੇ ਹਰਦੀਪ ਸਿੰਘ ਦੇ ਵੱਲੋਂ ਲਵ ਮੈਰਿਜ ਕਰਵਾਈ ਗਈ ਸੀ ਅਤੇ ਬੀਤੇ ਸਮੇਂ ਦੇ ਵਿੱਚ ਇਹਨਾਂ ਦੇ ਪਰਿਵਾਰ ਦੇ ਵਿੱਚ ਸਭ ਕੁਝ ਠੀਕ ਨਹੀਂ ਚੱਲ ਰਿਹਾ ਸੀ। ਹੁਣ ਇਸ ਮੌਕੇ ਤੇ ਹੀ ਅਗਮ ਦੇ ਚਾਚੇ ਦੇ ਵੱਲੋਂ ਇਲਜ਼ਾਮ ਲਗਾਏ ਗਏ ਨੇ ਕਿ ਮਾਂ ਦੇ ਵੱਲੋਂ ਹੀ ਉਸ ਨੂੰ ਖਤਮ ਕੀਤਾ ਗਿਆ, ਕਿਉਂ ਜੋ ਬੀਤੇ ਦਿਨੀ ਉਸ ਨੂੰ ਫੋਨ ਕਰਕੇ ਅਗਮ ਦੇ ਬਾਰੇ ਪੁੱਛਿਆ ਗਿਆ ਤਾਂ ਉਸ ਨੇ ਕਿਹਾ ਕਿ ਉਹ ਆਪਣੇ ਪੇਕਿਆਂ ਦੇ ਘਰ ਛੱਡ ਕੇ ਆਈ ਹੋਈ ਹੈ, ਯਾਨੀ ਕਿ ਬੱਚਾ ਆਪਣੇ ਨਾਨਕਿਆਂ ਦੇ ਘਰ ਹੈ। ਪਰ ਜਦੋਂ ਉਸ ਨੂੰ ਗੱਲਬਾਤ ਕਰਾਉਣ ਦੇ ਲਈ ਕਿਹਾ ਤਾਂ ਉਸਨੇ ਕਿਹਾ ਕਿ ਮੁੰਡਾ ਸੁੱਤਾ ਪਿਆ ਹੈ। ਘਰ ਦੇ ਮ੍ਰਿਤਕ ਦੇਹ ਦੇਖ ਕੇ ਹੈਰਾਨ ਹੁੰਦੇ ਰਹੇ, ਇਸ ਮਾਂ ਨੂੰ ਪੁੱਛਦੇ ਰਹੇ, ਪਰ ਉਸਨੇ ਕੁਝ ਵੀ ਸੱਚ ਨਹੀਂ ਦੱਸਿਆ ਕਿ ਆਖਿਰਕਾਰ ਬੱਚੇ ਦੇ ਨਾਲ ਕੀ ਹੋਇਆ, ਉੱਥੇ ਕਿਵੇਂ ਪਹੁੰਚਿਆ। ਉਹ ਮੰਨਣ ਤੱਕ ਨੂੰ ਤਿਆਰ ਨਹੀਂ ਸੀ ਕਿ ਉਹ ਮ੍ਰਿਤਕ ਦੇਹ ਉਹਨਾਂ ਦੇ ਬੱਚੇ ਅਗਮ ਦੀ ਹੀ ਹੈ। ਦੱਸ ਦਈਏ ਕਿ ਇਹ ਪਰਿਵਾਰ ਤਲਵੰਡੀ ਸਾਬੋ ਦਾ ਰਹਿਣ ਵਾਲਾ ਹੈ। ਲਵ ਮੈਰਿਜ ਕਰਵਾਉਣ ਤੋਂ ਬਾਅਦ ਘਰ ਦੇ ਵਿੱਚ ਕਈ ਲੜਾਈ ਝਗੜੇ ਚੱਲਦੇ ਰਹੇ ਅਤੇ ਚਾਰ ਕੁ ਦਿਨ ਪਹਿਲਾਂ ਹੀ ਇਹ ਪਰਿਵਾਰ ਆਪਣੇ ਸੱਸ ਸਹੁਰੇ ਦੇ ਨਾਲੋਂ ਅੱਡ ਹੋਇਆ ਸੀ। ਪਰ ਇਸ ਨੇ ਇਸ ਔਰਤ ਨੇ ਆਪਣੇ ਬੱਚੇ ਦੇ ਨਾਲ ਇੰਜ ਕਿਉਂ ਕੀਤਾ, ਇਸ ਨੂੰ ਲੈ ਕੇ ਕਾਰਨਾਂ ਦਾ ਪਤਾ ਪਰਿਵਾਰਕ ਜੀਆਂ ਨੂੰ ਵੀ ਨਹੀਂ ਲੱਗ ਰਿਹਾ, ਕਿਉਂਕਿ ਸਾਰੇ ਉਸ ਮੁੰਡੇ ਨੂੰ ਪਿਆਰ ਕਰਦੇ ਸੀ। ਹੱਥ ਦੇ ਵਿੱਚ ਉਸਨੇ ਚਾਂਦੀ ਦਾ ਕੜਾ ਪਾਇਆ। ਚਾਰ ਦਿਨ ਪਹਿਲਾਂ ਚਾਚਾ ਉਸ ਬੱਚੇ ਨੂੰ ਮਿਲਿਆ ਸੀ ਤੇ ਹੁਣ ਉਸ ਦੇ ਨਾਲ ਇਹ ਸਭ ਕੁਝ ਹੋਣ ਤੋਂ ਬਾਅਦ ਹਰ ਕੋਈ ਹੱਕਾ ਬੱਕਾ ਰਹਿ ਗਿਆ। ਫਿਲਹਾਲ ਪੁਲਿਸ ਦੇ ਵੱਲੋਂ ਮਾਂ ਨੂੰ ਹਿਰਾਸਤ ਦੇ ਵਿੱਚ ਲਿਆ ਹੋਇਆ ਹੈ। ਪੁੱਛ ਪੜਤਾਲ ਚੱਲ ਰਹੀ ਹੈ ਕਿ ਆਖਿਰਕਾਰ ਉਸ ਦੇ ਵੱਲੋਂ ਇੰਜ ਕਿਉਂ ਕੀਤਾ ਗਿਆ।
ਚਾਚੇ ਦਾ ਇਹ ਵੀ ਕਹਿਣਾ ਸੀ ਕਿ ਇਕੱਲੀ ਔਰਤ ਅਜਿਹਾ ਕੰਮ ਨਹੀਂ ਕਰ ਸਕਦੀ। ਅੱਠ ਸਾਲ ਦਾ ਉਹਨਾਂ ਦਾ ਬੱਚਾ ਸੀ ਅਤੇ ਉਸ ਨੂੰ ਚੁੱਕ ਕੇ ਬੱਸ ਸਟੈਂਡ ਤੇ ਲੈ ਕੇ ਆਉਣਾ ਅਤੇ ਫਿਰ ਇੱਥੋਂ ਛੱਡ ਕੇ ਫਰਾਰ ਹੋਣਾ, ਇਹ ਇਕੱਲੀ ਦਾ ਕੰਮ ਨਹੀਂ, ਇਸ ਦੇ ਵਿੱਚ ਕੁਝ ਹੋਰ ਜਾਣੇ ਵੀ ਮਿਲੇ ਹੋਏ ਨੇ, ਜਿਸ ਦੇ ਚਲਦੇ ਹੋਏ ਪਰਿਵਾਰ ਪੁਲਿਸ ਦੇ ਅੱਗੇ ਹੱਥ ਜੋੜ-ਜੋੜ ਕੇ ਇਨਸਾਫ ਦੀ ਗੁਹਾਰ ਲਗਾ ਰਿਹਾ ਹੈ।
ਮੈਂ ਦਿੱਲੀ ਜਾ ਰਿਹਾ ਸੀ ਮਾਲ ਲੈਣ, ਮੇਰੀ ਦੁਕਾਨ ਦੀ ਦੁਕਾ- ਦੁਕਾਨ ਆ, ਮੇਲਾ ਲਾਉਣਾ ਮੈਂ, ਤੇ ਉੱਥੇ ਦਿੱਲੀ ਮੈਂ ਮੈਂ ਉੱਥੇ ਦਿੱਲੀ ਜਾ ਕੇ ਮੈਂ ਰਾਹ ਰਾਹ 'ਚ ਮੈਨੂੰ ਪਤਾ ਲੱਗਿਆ ਵੀ ਬੱਚੇ ਆਪਣਾ ਲੱਗ ਰਿਹਾ। ਮੈਂ ਘਰੇ ਫੋਨ ਕਰਿਆ ਤੇ ਉਹ ਮੈਂ ਕਿਹਾ, ਜੈਸਮੀਨ, ਜੋਤ ਕਿੱਥੇ ਹੈਗਾ? ਕਹਿੰਦੀ ਵੀ ਮੈਂ ਕਹਿੰਦੀ ਉਹ ਤਾਂ ਉੱਥੇ ਹੈਗਾ, ਕਹਿੰਦੀ ਮੇਰੇ ਨਾਨਕੇ ਆ, ਆਪਦੇ ਨਾਨਕੇ ਛੱਡਿਆ ਹੋਇਆ, ਕਹਿੰਦੀ ਮੈਂ ਪੇਕਿਆਂ ਕੋਲੇ ਆ। ਮੈਂ ਕਿਹਾ, ਜੋਤ ਲੱਗਦਾ, ਤੂੰ ਮੰਨ ਜਾ ਗੱਲ ਨੂੰ। ਕਹਿੰਦੀ ਨਹੀਂ ਨਹੀਂ, ਮੈਂ ਤਾਂ ਉੱਥੇ ਪੇਕੇ ਛੱਡਿਆ ਹੋਇਆ। ਕਹਿੰਦੀ ਤੂੰ ਮ- ਮੈਂ ਕਿਹਾ, ਸੱਚੀ ਗੱਲ ਕਿਉਂ ਨਹੀਂ ਦੱਸਦੀ? ਕਹਿੰਦੀ ਤੂੰ ਤਾਂ ਮੇਰੇ ਤੇ ਸ਼ੱਕ ਕਰਦਾ, ਕਹਿੰਦੀ ਤੂੰ ਇਹ ਇੰਨੀ ਗੱਲ ਹੈ ਨਹੀਂ। ਕਹਿੰਦੀ ਮੇਰੀ ਮੰਮੀ ਨੂੰ ਭੇਜਿਆ ਹੱਥ ਮੈਂ, ਤੇ ਜਦੋਂ ਮੰਮੀ ਇਹਨਾਂ ਦੇ ਘਰੇ ਆਈ ਤੇ ਮੰਮੀ ਨੂੰ ਇਹਨੇ ਜਵਾਬ ਦਿੱਤਾ, ਕਹਿੰਦੀ ਵੀ ਮੈਂ ਮੇਰੇ ਨਾਲ ਗੱਲ ਹੋ ਗਈ, ਕਹਿੰਦੀ ਹੁਣ ਤਾਂ ਉਹ ਸੁੱਤਾ ਪਿਆ ਹੈਗਾ, ਵੀ ਮੇਰੇ ਨਾਲ ਗੱਲ ਹੋ ਗਈ, ਉਹ ਤਾਂ ਠੀਕ ਠਾਕ ਆ, ਕਹਿੰਦੀ ਊਈਂ ਤੂੰ ਇਹਦਾ ਮੁੰਡਾ ਕੋਈ ਹੋਰ ਹੈਗਾ। ਇਹ ਇਨਸਾਫ ਚਾਹੀਦਾ ਜੀ, ਇਸ ਦਾ ਦੋਨੇ ਹੱਥ ਬੇਨਤੀ ਹੈ। ਸਾਡਾ ਜ- ਆਪਦਾ ਜਵਾਕ ਤਾਂ ਜੇਲ੍ਹ 'ਚ ਬੈਠਾ ਜੀ, ਸਾਨੂੰ ਹੁਣ ਇਹ ਪਤਾ ਲੱਗ ਐ ਨਹੀਂ ਪਤਾ ਲੱਗ ਰਿਹਾ ਵੀ ਕਿਹਨੇ ਕਰਤਾ ਇਹ ਕੰਮ।
ਸਾਨੂੰ ਪਤਾ ਲੱਗਿਆ ਵੀ ਬ- ਬੱਚਾ ਅੱਠ ਦਸ ਸਾਲ ਦਾ ਬੱਚਾ ਹੈ, ਉਹ ਬੱਸ ਸਟੈਂਡ ਤੇ ਬੁਢਲਾਡਾ ਜਿਹੜਾ ਕਾਊਂਟਰ ਹੈ, ਬੁਢਲਾਡੇ ਤੋਂ ਬੱਸਾਂ ਜਾਂਦੀਆਂ ਨੇ, ਉਹਦੇ ਪਿਛਲੇ ਪਾਸੇ ਮਰੀ ਹਾਲਤ 'ਚ ਮਿਲਿਆ। ਉਹ ਉਹ ਮਤਲਬ ਬੱਚਾ ਮਤਲਬ ਗੁ- ਗੁਰਸਿੱਖ ਹੈ, ਸਿਰ ਤੇ ਕੇਸ ਉਹਦੇ ਸਜਾਈ ਹੋਈ ਹੈ ਤੇ ਅੱਠ ਸਾਲ ਦਾ ਬੜਾ ਐਕਟਿਵ ਲੱਗਦਾ ਬੱਚਾ ਦੇਖਣ ਨੂੰ। ਉਹ ਕਿਸੇ ਨੇ ਜਾਣਬੁੱਝ ਕੇ ਮਾਰ ਕੇ ਇੱਥੇ ਉਹ ਸਿੱਟ ਗਿਆ, ਕਿਉਂਕਿ ਇੱਥੇ ਹਾਲਾਤ ਇਹ ਨੇ, ਜਿਹੜੇ ਸੀਸੀਟੀਵੀ ਕੈਮਰੇ ਬੱਸ ਸਟੈਂਡ ਤੇ ਲੱਗੇ ਨੇ, ਇਹ ਸਾਰੇ ਖਰਾਬ ਪਏ ਨੇ। ਮੈਂ ਕਹਿਣਾ ਚਾਹੁੰਦਾ ਕਿ ਨਗਰ ਕੌਂਸਲ ਕੀ ਸੁੱਤੀ ਪਈ ਹੈ ਕਿ ਇਹ ਜਿਹੇ ਪਬਲਿਕ ਪਲੇਸ ਦੇ ਉੱਤੇ ਜੇਕਰ ਸੀਸੀਟੀਵੀ ਕੈਮਰੇ ਨਹੀਂ ਚਲਾਉਣੇ ਤਾਂ ਉਹਨਾਂ ਨੂੰ ਲਾਉਣ ਦੀ ਕੀ ਲੋੜ ਪਈ ਹੈ? ਇਸ ਕਰਕੇ ਮੈਂ ਮਤਲਬ ਪੂਰੇ ਗੁੱਸੇ ਨਾਲ ਇਹ ਗੱਲ ਕਹਿਣਾ ਚਾਹੁੰਦਾ ਕਿ ਪ੍ਰਸ਼ਾਸਨ ਇਸ ਗੱਲ ਦਾ ਧਿਆਨ ਕਰੇ, ਕਿਉਂਕਿ ਜੇ ਪ੍ਰਸ਼ਾਸਨ ਇਸ ਗੱਲ ਦਾ ਧਿਆਨ ਨਾ ਕੀਤਾ ਤਾਂ ਅਸੀਂ ਇਹਦੇ ਲਈ ਕੋਈ ਵੱਡਾ ਅੰਦੋਲਨ ਸ਼ੁਰੂ ਕਰਾਂਗੇ, ਕਿਉਂਕਿ ਜੇ ਇਸ ਤਰ੍ਹਾਂ ਦੀਆਂ ਘਿਨਾਉਣੀਆਂ ਕਾਰਵਾਈਆਂ ਦਿਨ ਦਿਹਾੜੇ ਇਸ ਤਰ੍ਹਾਂ ਦੀਆਂ ਕਾਰਵਾਈਆਂ ਹੋਣ ਲੱਗੀਆਂ ਤੇ ਸਰਕਾਰ, ਪ੍ਰਸ਼ਾਸਨ ਕਿੱਥੇ ਸੁੱਤੇ ਪਏ ਨੇ? ਇਸ ਕਰਕੇ ਮੈਂ ਦੁਬਾਰਾ ਫਿਰ ਪ੍ਰਸ਼ਾਸਨ ਤੋਂ ਜ਼ੋਰਦਾਰ ਮੰਗ ਕਰਦਾ ਕਿ ਇਹਦੇ ਦੋਸ਼ੀ ਫੜੇ ਜਾਣ, ਉਹਨਾਂ ਨੂੰ ਸਖਤ ਸਜ਼ਾਵਾਂ ਦਿੱਤੀਆਂ ਜਾਣ, ਕਿਉਂਕਿ ਇੱਕ ਮਾਸੂਮ ਬੱਚਾ, ਦਿਲ ਦਹਿਲਾਉਣ ਵਾਲੀ ਘਟਨਾ ਹੈ, ਬੜੀ ਗੰਦੀ ਘਟਨਾ ਹੈ ਕਿ ਇੱਕ ਬੱਚੇ ਨੂੰ ਕਿਸੇ ਨੂੰ ਮਾਰ ਕੇ ਕੋਈ ਬੰਦਾ ਸਿੱਟ ਸਿੱਟ ਗਿਆ।
ਸਾਡੇ ਕੋਲੇ ਅਜੇ ਦਸ ਮਿੰਟ ਪਹਿਲਾਂ ਫੋਨ ਗਿਆ ਸੀ ਬੱਸ ਅੱਡੇ 'ਚ ਤੇ ਬੱਚੇ ਦੇ ਕੋਈ ਕੋਲੋਂ ਪ੍ਰੂਫ ਕੋਈ ਨਹੀਂ ਨਿਕਲਿਆ ਤੇ ਕੈਮਰਾ ਨਾਲ ਤਲਾਸ਼ ਕਰ ਰਹੇ ਹਾਂ ਜਿਹੜਾ।
ਕਿੰਨੀ ਕੁ ਉਮਰ ਦਾ ਬੱਚਾ ਜੀ?
ਅੱਠ ਤੋਂ ਦਸ ਸਾਲ ਦੇ ਦਰਮਿਆਨ ਹੈ।
ਕੋਈ ਲੱਗਿਆ ਪਤਾ ਜੀ?
ਨਹੀਂ ਜੀ, ਅਜੇ ਨਹੀਂ ਪਤਾ ਲੱਗਿਆ ਕੋਈ ਵੀ।
ਇਹ ਸੀਸੀਟੀਵੀ ਵਗੈਰਾ ਦੀ ਗੱਲ ਦੱਸ ਰਹੇ ਸੀ।
ਅਜੇ ਕ- ਅਜੇ ਕਰ ਰਹੇ ਹਾਂ ਜੀ ਪੜਤਾਲ, ਪੜਤਾਲ ਕਰਨ ਤੇ ਪਤਾ ਲੱਗਿਆ।
ਤੂੰ ਹਾਂ ਲਿਖ ਦੇ। ਤੂੰ ਹਾਂ ਲਿਖ ਦੇ।
ਤਾਂ ਹੁਣ ਜੋ ਸਾਨੂੰ ਪਤਾ ਲੱਗਿਆ ਵੀ ਬ- ਬੱਚਾ ਅੱਠ ਦਸ ਸਾਲ ਦਾ ਬੱਚਾ ਹੈ, ਉਹ ਬੱਸ ਸਟੈਂਡ ਤੇ ਬੁਢਲਾਡਾ ਜਿਹੜਾ ਕਾਊਂਟਰ ਹੈ, ਬੁਢਲਾਡੇ ਤੋਂ ਬੱਸਾਂ ਜਾਂਦੀਆਂ ਨੇ, ਉਹਦੇ ਪਿਛਲੇ ਪਾਸੇ ਮਰੀ ਹਾਲਤ 'ਚ ਮਿਲਿਆ। ਉਹ ਉਹ ਮਤਲਬ ਬੱਚਾ ਮਤਲਬ ਗੁ- ਗੁਰਸਿੱਖ ਹੈ, ਸਿਰ ਤੇ ਕੇਸ ਉਹਦੇ ਸਜਾਈ ਹੋਈ ਹੈ ਤੇ ਅੱਠ ਸਾਲ ਦਾ ਬੜਾ ਐਕਟਿਵ ਲੱਗਦਾ ਬੱਚਾ ਦੇਖਣ ਨੂੰ। ਉਹ ਕਿਸੇ ਨੇ ਜਾਣਬੁੱਝ ਕੇ ਮਾਰ ਕੇ ਇੱਥੇ ਉਹ ਸਿੱਟ ਗਿਆ, ਕਿਉਂਕਿ ਇੱਥੇ ਹਾਲਾਤ ਇਹ ਨੇ।